ਅਬੀ ਜੀ ਇਹ ਇਹ ਕਿਹੜੇ ਥਾਂ ਤੇ ਆਪਾਂ ਖੜੇ ਹੋਏ ਆਂ ਜਿਹੜੇ ਇਹ ਆਪਾਂ ਨਿਆਲੇ ਰਵੇ ਵਿੱਚ ਖੜੇ ਆਂ ਜੀ ਨਿਆਲੇ ਰਵੇ ਇਹ ਕਿੰਨੇ ਦਿਨ ਤੋਂ ਪਾਣੀ ਚੱਲ ਰਿਹਾ ਇੱਥੇ ਇਹਨੂੰ ਹੋ ਗਏ 10 ਦਿਨ ਦੇ 10 ਦਿਨ ਤੋਂ ਚੱਲ ਰਿਹਾ ਪਾਣੀ ਤੇ ਮਤਲਬ ਕਿ ਕਿੰਨਾ ਕੀ ਨੁਕਸਾਨ ਇਸ ਏਰੀਆ ਦਾ ਹੋ ਚੁੱਕਾ ਹੈ ਝੋਨੇ ਦਾ 100% ਨੁਕਸਾਨ 100% ਹੋ ਚੁੱਕਾ ਹੈ ਜਿਹੜੇ ਤੁਹਾਨੂੰ ਹਰੇ ਜੀ ਦੇਣਾ ਹੈ ਹਾਂਜੀ ਇਹ ਝੋਨੇ ਥੱਲੋਂ ਡਲ ਚੁੱਕੇ ਆ ਤੇ ਜੇ ਕੋ ਮੁੰਜਰ ਵੀ ਕੱਢਦਾ ਉਹ ਚਿੱਟੀ ਕੱਢਣ ਲਿਆ ਦੇ ਕੋਈ ਪ੍ਰਸ਼ਾਸਨ ਨੇ ਮਦਦ ਲਈ ਆਣ ਕੇ ਇੱਥੇ ਕੋਈ ਸਾਰ ਲਈਏ ਪ੍ਰਸ਼ਾਸਨ ਆਉਂਦਾ ਹੈ ਘੇੜਾ ਲੈ ਕੇ ਗੱਲ ਜਾਂਦਾ ਹੈ ਜਿਹੜੇ ਪਿੰਡਾਂ ਦੀਆਂ ਪੰਚਾਇਤਾਂ ਜਾਂ ਪਿੰਡ ਦੇ ਲੋਕ ਆ ਉਹਨਾਂ ਨਾਲ رابطہ ਘਟਕੈਮ ਕਰਦਾ ਕਿਉਂਕਿ ਜਿਹੜੀ ਦੁੱਖ ਤਕਲੀਫ ਆਪਾਂ ਉਹਨਾਂ ਨੂੰ ਜੇ ਉਹਨਾਂ ਤੋਂ ਪੁੱਛਾਂਗੇ ਤਾਂ ਫੇਰ ਹੀ ਇਹ ਦੱਸਣਗੇ ਹਾਂਜੀ ਹੁਣ ਜਿੱਦਾਂ ਕਿ ਇੱਥੇ ਮਾਲ ਡੰਗਲ ਅੰਦਰ ਏ ਉਹਨਾਂ ਵਾਸਤੇ ਚਾਰਾ ਜਾਂ ਅੰਦਰ ਕਿਉਂਕਿ ਬਿਮਾਰੀਆਂ ਦਾ ਵੀ ਖਤਰਾ ਇੱਥੇ ਜੀਣ ਤੋਂ ਕੋਈ ਮੈਡੀਕਲ ਸਹੂਲਤਾਂ ਇਹ ਦਿੱਤੀ ਜਾ ਰਹੀ ਹੈ ਸਾਰੀ ਮੈਡੀਕਲ ਸਹੂਲਤ ਇੱਕ ਦੋ ਦਿਨ ਕੈਂਪ ਲੱਗੇ ਸੀਗੇ ਇੱਥੇ ਹੂੰ ਇੱਥੇ ਜਿਹੜੇ ਪਿੰਡ ਪ੍ਰਭਾਵਿਤ ਹੋਏ ਆ ਇੱਕ ਤਾਂ ਕਮਲ ਵਾਲਾ ਮੁੱਠਿਆਂ ਵਾਲਾ 324 ਆ ਨਿਹਾਲ ਲਲੇਵਰਾ ਠਿੜਾ ਘਰ ਆਏ ਹੂੰ ਤੇ ਇਹਦੇ ਆ ਹੋਰ ਵੀ ਪਿੰਡ ਜਿਹੜੇ ਨਾਲ ਲੱਗੇ ਹੋਏ ਆ ਤੇ ਇਹ ਕਾਫੀ ਗੜੀ ਪ੍ਰਭਾਵਿਤ ਹੋਏ ਹੂੰ ਕੰਡੇ ਸੋਪਰ ਸਰਕਾਰ ਨੂੰ ਕੀ ਕਹਿਣਾ ਚਾਹੁੰਦੇ ਹੋ ਤੁਸੀਂ ਸਾਡੇ ਚੈਨਲ ਰਾਹੀਂ ਜਾਂ ਅਸੀਂ ਇਹੀ ਬੇਨਤੀ ਕਰਨਾ ਚਾਹੁੰਦੇ ਆ ਕਿ ਜਿਹੜਾ ਕਿਸਾਨਾਂ ਦਾ 100% ਜਿਹੜਾ ਨਿਸ਼ਾਨਾ ਹੋਇਆ ਹੈ ਕੇ ਦੀ ਪੂਰਤੀ ਵਾਸਤੇ ਜਲਦੀ ਤੋਂ ਜਲਦੀ ਫੌਰੀ ਇਹਦੀ ਮੁਆਵਜ਼ੇ ਦਾ ਪ੍ਰਬੰਧ ਕੀਤਾ ਜਾਵੇ। ਧੰਨਵਾਦ। ਸੋ ਇਦਾਂ ਘਰਾਂ ਦੇ ਵਿੱਚੋਂ ਲੋਕਾਂ ਨੂੰ ਚੱਲ ਕੇ ਆਉਣਾ ਬਹੁਤ ਜ਼ਿਆਦਾ ਔਖਾ ਮਤਲਬ ਕਿ ਇੱਥੋਂ ਦੇ ਹਾਲਾਤ ਬਣੇ ਹੋਏ ਨੇ ਗਰਾਊਂਡ ਜ਼ੀਰੋ ਤੋਂ ਬਹੁਤ ਹੀ ਔਖੇ ਹਾਲਾਤ ਔਖੇ ਹਾਲਾਤਾਂ ਦੇ ਵਿੱਚੋਂ ਗੁਜ਼ਰ ਕੇ ਉਹ ਕਿਹੜੇ ਕਿਹੜੇ ਪਿੰਡ ਤੋਂ ਪਿੱਛੋਂ ਤੁਸੀਂ ਚੱਲ ਕੇ ਆ ਰਹੇ ਹੋ ਧੀਰੇ ਘਰੇ ਤੋਂ ਧੀਰੇ ਘਰ ਤੋਂ ਇਹ ਮਤਲਬ ਕਿ ਤੁਸੀਂ ਸਮਾਨ ਚੱਕ ਕੇ ਇੱਥੋਂ ਜਾ ਰਹੇ ਹੋ ਹਣ ਹਾਂਜੀ ਮਤਲਬ ਕਿ ਪਾਣੀ ਤੁਹਾਡੇ ਘਰ ਚ ਪਹੁੰਚ ਚੁੱਕਾ ਹੈ ਉਥੇ ਨਹੀਂ ਪਾਣੀ ਨਹੀਂ ਜੀ ਖਾਲਸਾ ਚ ਸੱਚ ਬੋਲਣਾ ਆਪਾਂ ਹਾਂਜੀ ਮੇਰੀ ਘਰ ਇੱਥੇ ਆ ਪਿੰਡ ਮੁੱਠਿਆਂ ਦੇ ਵਿੱਚ ਬੰਦ ਨਾਲ ਰਹਿ ਇਸ਼ਾਨੇਰੀ ਅੱਛਾ ਮੇਰੀ ਜ਼ਮੀਨ ਧੀਰੇ ਘਰੇ ਚ ਅੱਛਾ ਜ਼ਮੀਨ ਦਾ ਕਿੰਨਾ ਕਿੰਨਾ ਨੁਕਸਾਨ ਹੋ ਗਏ ਆ ਝੋਨਾ ਖਲੋਤਾ ਉਹ ਡੁਬਾ ਸਾਰਾ ਨੁਕਸਾਨ ਹੋ ਗਿਆ ਪ੍ਰਸ਼ਾਸਨ ਦੇ ਵੱਲੋਂ ਕੋਈ ਤੁਹਾਨੂੰ ਸਹੂਲਤ ਦਿੱਤੀ ਜਾ ਰਹੀ ਹੈ ਆ ਲੈ ਜੋ ਨੇ ਸੌਦਾ ਲਿਆਂਦਾ ਅੱਜ ਇਹ ਤਾਂ ਸੰਸਥਾ ਲੋ ਅચ્છਾ ਸੰਸਥਾ ਦੇ ਵੱਲੋਂ ਸਰਕਾਰ ਦੇ ਵੱਲੋਂ ਕੋਈ ਤੁਹਾਨੂੰ ਮਤਲਬ ਕਿ ਰਾਸ਼ਨ ਜਾਂ ਕੋਈ ਮੈਡੀਕਲ ਸਹੂਲਤ ਦਿੱਤੀ ਜਾ ਰਹੀ ਹੈ ਅਸੀਂ ਤਾਂ ਇੱਥੇ ਰਹੀ ਨੇ ਰਸੋਣ ਤੋਂ ਪੁੱਤਰਾਂ ਨੂੰ ਦੱਸ ਦੇਣੇ ਵੀ 100 ਬੋਰੀ ਆਈ ਹੈ ਪ੍ਰਸ਼ਾਸਨ ਵੱਲੋਂ ਵੀ ਠੀਕ ਹੈ ਜੀ 100 ਬੋਰੀ ਫਿਰ ਤੇ ਆਈ ਹੈ ਠੀਕ ਹੈ ਜੀ ਤੁਹਾਨੂੰ ਇਹ ਅਸੀਂ ਤਕਰੀਬਨ ਨਿਹਾਲਾ ਲਵੇਰਾ ਧੀੜਾ ਘਾਟ ਜ਼ੀਰੋ ਗਰਾਉਂਡ ਦੀ ਜੋ ਰਿਐਲਿਟੀ ਹੈ ਜੋ ਜ਼ੀਰੋ ਗਰਾਉਂਡ ਦੀ ਰਿਪੋਰਟ ਹੈ ਤੁਹਾਡੇ ਤੱਕ ਪਹੁੰਚਾਉਣ ਦਾ ਯਤਨ ਕਰ ਰਹੇ ਹਾਂ ਲੋਕਾਂ ਦੇ ਵੱਲੋਂ ਦੱਸਿਆ ਜਾ ਰਿਹਾ ਹੈ ਕਿ ਪ੍ਰਸ਼ਾਸਨ ਦੇ ਵੱਲੋਂ ਇੱਥੇ ਪਹੁੰਚ ਜ਼ਰੂਰ ਕੀਤੀ ਜਾ ਰਹੀ ਹੈ ਲੋਕਾਂ ਦੇ ਨਾਲ ਇੱਥੇ ਲੋਕਾਂ ਦੇ ਵੱਲੋਂ ਜਿਹੜੀਆਂ ਉਹਨਾਂ ਦੀਆਂ ਮੁਸ਼ਕਲਾਂ ਨੂੰ ਸੁਣਿਆ ਜਾ ਰਿਹਾ ਹੈ ਕੁਝ ਚੀਜ਼ਾਂ ਇੱਥੇ ਪਹੁੰਚਾਈਆਂ ਜਾ ਰਹੀਆਂ ਨੇ ਪਰ ਲੋਕ ਬਹੁਤ ਹੀ ਇੱਥੇ ਮੁਸ਼ਕਲਾਂ ਦੇ ਵਿੱਚ ਆਪਣੇ ਦਿਨ ਬਸਰ ਕਰ ਰਹੇ ਨੇ ਸੋ ਜ਼ਮੀਨਾਂ ਦਾ ਜਿਹੜਾ ਤਕਰੀਬਨ ਨੁਕਸਾਨ ਬਹੁਤ ਜ਼ਿਆਦਾ ਨੁਕਸਾਨ ਹੋ ਚੁੱਕਾ ਹੈ ਤੇ ਜਿਹੜੀਆਂ ਜ਼ਮੀਨਾਂ ਬਚ ਚੁਕੀਆਂ ਨੇ ਉਹਨਾਂ ਦੇ ਅਸਾਰ ਨਹੀਂ ਲੱਗਦੇ ਕਿ ਉਹਨਾਂ ਤੋਂ ਕੁਝ ਜੀਵਨ ਦਾਰ ਨੂੰ ਪ੍ਰਾਪਤ ਹੋਏਗਾ ਸੋ ਤੁਸੀਂ ਜੁੜੇ ਹੋਏ ਹੋ ਸਾਡੇ ਨਾਲ ਮੈਂ ਫਿਰੋਜ਼ਪੁਰ ਤੋਂ ਸੁਖਮੰਦਰ ਸ਼ਾਂਤ ਆਵਾਜ਼ਿਕਾ ਟੀਵੀ ਤੋਂ ਧੰਨਵਾਦ